ਉਹ ਬਾਈ ਵਰਤੀ ਜਾਓ, ਉਹਦਾ ਵੀ ਰਿਜ਼ਲਟ ਬਹੁਤ ਖਰਾ, ਠੀਕ ਆ। ਮਰਦੇ Kabutar ਨੂੰ ਵੀ ਬਚਾ ਲੈਂਦੀ ਇਦਾਂ ਦੀਆਂ ਚੀਜ਼ਾਂ, ਹਨਾ। ਸੁੱਕੀ ਇੱਟ ਲੈ ਲਈ, ਇੱਕ ਵਾਰੀ ਪਾਣੀ 'ਚ ਕੱਢੀ ਤੇ ਕੁੱਟ ਕੇ ਪਾ ਦਿਓ, ਉਹ ਪਾਣੀ ਪੂਰਾ ਹੋ ਜਾਂਦਾ ਪੋਟੇ ਦਾ ਨਾ ਬਾਹਲਾ, ਪਾਣੀ ਨਹੀਂ ਇੱਟ ਪੈਂਦੀ। ਜਿੱਦਾਂ ਆਪਾਂ ਸੁੱਕੀ ਇੱਟ ਚੱਕਦੇ ਆ, ਕੁੱਟ ਕੇ ਪਾ ਦਿੰਦੇ ਆ, ਹਨਾ। ਜੋ ਬਾਈਆਂ ਨੂੰ ਜੋੜੇ ਦਿਖਾਉਂਦੇ ਆ, ਠੀਕ ਆ, ਕਿਹੜੇ ਕਿਹੜੇ, ਮਤਲਬ ਬਾਈ ਦਾ ਕਿਹੜਾ ਕਿਹੜਾ ਜੋੜਾ ਕਿੱਦਾਂ ਕਿੱਦਾਂ ਦੇਣਾ, ਕਿੰਨਵੇਂ ਨੰਬਰ ਵੱਲ ਨੂੰ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਵੀਡੀਓ ਸ਼ੁਰੂ, ਠੀਕ ਆ। ਤੇ ਕੱਲ੍ਹ ਸਿਹਤ ਬਾਬਿਓ ਖਰਾਬ ਸੀ ਯਾਰ, ਪੇਟ ਜਿਹਾ ਖਰਾਬ ਸੀਗਾ, ਉਹਦੇ ਕਰਕੇ ਨਾ ਕੁੱਖ ਵੀ ਨਹੀਂ ਕੀਤਾ ਕੂਤਾ ਗਿਆ, ਠੀਕ ਆ। ਸਰੀਰ ਬਾਹਲਾ ਖਿੱਚ ਹੋ ਗਿਆ ਸੀ। ਤੇ ਅੱਜ ਕੋਈ ਸਹੀ, ਅੱਜ ਵੀਡੀਓ ਸ਼ੁਰੂ ਕਰਦੇ ਆ, ਪਰ ਅੱਜ ਫਿਰ ਇੰਦਰ ਦੇਵਤਾ ਵਰਸਣ ਡਿਆ, ਹਨਾ। ਤੇ ਕੋਈ ਚੱਕਰ ਨਹੀਂ, ਹਟ ਜੂਗਾ ਯਾਰ, ਮੀਂਹ ਹਟਦਾ ਹੀ ਨਹੀਂ, ਹਨਾ। ਰੋਜ਼ ਹੀ ਇਹਨੇ ਪਤਾ ਨਹੀਂ ਕੀ ਕਰਾਉਣਾ ਤੇ ਕੀ ਨਹੀਂ, ਇੰਨਾ ਨੁਕਸਾਨ ਹੋ ਚੁੱਕਿਆ ਲੋਕਾਂ ਦਾ ਤੇ ਹਜੇ ਤੱਕ ਵੀ ਨਹੀਂ ਇਹ ਹਟਦਾ, ਹਨਾ। ਤੇ ਲਓ ਬਾਬੇ, ਅੱਜ ਦੀ ਵੀਡੀਓ ਸ਼ੁਰੂ ਕਰਦੇ ਆਂ। ਤੇ ਜੇ ਪੂਰੀ ਬਣ ਗਈ, ਮੀਂਹ ਹਟਿਆ ਰਿਹਾ ਤਾਂ, ਹਨਾ। ਹੁਣ ਵੀ ਮੀਂਹ ਤੇਜ਼ ਹੋ ਗਿਆ ਬਹੁਤ ਜ਼ਿਆਦਾ। ਤੇ ਆਇਓ ਬਾਬਿਓ, ਕਰੀਏ ਵੀਡੀਓ ਸ਼ੁਰੂ ਪਹਿਲਾਂ। ਤੇ ਆਹ ਬਾਲਟੀ 'ਚ ਵੀ ਚੱਕ ਕੇ ਸਿੱਟੀ, ਇਹ 'ਚ ਮੈਂ ਪਾਣੀ ਪਾਉਂਦਾ ਨਹੀਂ, ਕਿਉਂਕਿ ਕੁੱਜਾ ਅੰਦਰ ਰੱਖਿਆ ਹੋਇਆ ਸੀਮਟ ਵਾਲਾ, ਦੂਜਾ ਸੋਰੀ ਮਿੱਟੀ ਵਾਲਾ, ਤੇ ਇਹ ਵੈਸੇ ਹੀ ਪਈ ਹੋਈ ਆ, ਇਹਨੂੰ ਮੈਂ ਚੱਕ ਦਿੰਦਾ। ਤੇ ਆਹ ਵੀ ਖੁੱਡਾ ਖੱਡਾ ਸਾਫ਼ ਕਰਨਾ ਆ, ਠੀਕ ਆ। ਚਿੜੀਆਂ ਨੂੰ ਰੋਟੀ ਰੂਟੀ ਲਿਆ ਕੇ ਪਾਤੀ, ਇਹਨਾਂ ਦੀ ਕੰਗੜੀ ਜਿਹੀ ਖਤਮ ਹੋਈ ਸੀ ਤੇ ਮੀਂਹ ਥੋੜ੍ਹਾ ਜਿਹਾ ਹੋ ਗਿਆ ਤੇਜ਼, ਤੇ ਹੁਣ ਮੈਨੂੰ ਲੱਗਦਾ ਫੇਰ ਢੱਕਣੇ ਪੈਣੇ ਮੈਨੂੰ ਮਾੜੇ ਮਾੜੇ, ਕਿਉਂਕਿ ਹੁਮਸ ਬਣਦੀ ਪਈ ਖੁੱਡਿਆਂ 'ਚ ਜੇ ਬਾਹਲਾ ਵੀ ਢੱਕਦੇ ਆ ਨਾ। ਪਰ ਜੇ ਢੱਕੀਏ ਤਾਂ ਪਾਣੀ ਪੈਂਦਾ, ਉਦੋਂ ਬਾਅਦ ਬਹੁਤ ਨੁਕਸਾਨ ਆ। ਉੱਦਾਂ ਮੈਂ ਸਾਰੇ ਖੋਲ੍ਹੇ ਹੋਏ ਆ, ਬੰਦ ਨਹੀਂ ਕਰਦਾ ਹੁੰਦਾ, ਜਦੋਂ ਮੀਂਹ ਆਵੇ ਉਦੋਂ ਹੀ ਸਿੱਟੀ ਦੇ ਥੱਲੇ ਨੂੰ। ਤੇ ਕਰੋ ਵੀ ਨਾ ਜੇ, ਹਨਾ, ਕਈ ਵੀਰ ਕਈਆਂ ਨੇ ਤਰਪਾਲਾਂ ਤਰਪੂਲਾਂ ਲਾ ਕੇ ਪੱਕੇ ਹੀ ਬੰਦ ਕੀਤੇ ਖੁੱਡੇ, ਬਾਈ ਉਹ ਕੰਮ ਨਾ ਕਰੋ, ਠੀਕ ਆ, ਉਹਦੇ ਨਾਲ ਨੁਕਸਾਨ ਹੋ ਜਾਣਾ ਆ। ਤੇ ਕਿਉਂਕਿ ਹੁਮਸ ਦੇ ਨਾਲ ਬਿਮਾਰੀ ਬਹੁਤ ਆਉਂਦੀ ਆ। ਇਸ ਦਿਨਾਂ ਦੇ ਵਿੱਚ ਬਾਈ ਬਹੁਤ ਲੋਕੀ ਪ੍ਰੋਬਲਮ ਦੇ ਵਿੱਚ ਫਸੇ ਆ, ਜਿਹੜੇ Kabutar ਬਿਮਾਰ ਹੋਣ ਡੇ ਅੱਖਾਂ ਦੀ ਜਾਂ ਕੁਛ ਵੀ, ਹਨਾ। ਆਪਣਾ ਵੀ ਇੱਕ ਵੱਡਾ Kabutar ਕੱਲ੍ਹ ਉੱਦਾਂ ਹੀ ਅਟੈਕ ਨਾਲ ਹੀ ਮਰ ਗਿਆ, ਹਨਾ, ਪਤਾ ਹੀ ਨਹੀਂ ਲੱਗਾ ਕਿੱਦਾਂ ਖੁੱਡੇ ਦੇ ਵਿੱਚ ਉਹਨੂੰ ਅਟੈਕ ਟੂਕ ਹੀ ਹੋ ਗਿਆ। ਆਹ ਦਿਨਾਂ 'ਚ ਹੀ ਆ ਬਾਈ ਇਹ ਪ੍ਰੋਬਲਮਾਂ ਆਉਂਦੀਆਂ ਹੀ ਹੁੰਦੀਆਂ ਆ। ਤੇ ਆਪਾਂ ਪਹਿਲਾਂ ਦਿਖਾਇਆ ਵੀ ਆ ਤੁਹਾਨੂੰ ਮੈਂ, ਜਿਹੜਾ ਸੋਨੀ ਸਰਪੰਚ ਵਾਲਾ Kabutar ਕਿਹਾ ਸੀ ਨਾ ਬਾਈ ਨੇ ਗਿਫਟ ਕੀਤਾ, ਉਹ Kabutar ਬਾਈ ਕੱਲ੍ਹ ਮਰ ਗਿਆ, ਹਨਾ। ਤੇ ਵੱਡਾ Kabutar ਸੀ, ਉਹਦੇ ਮੈਂ ਬੱਚੇ ਬੁੱਚੇ ਵੀ ਨਹੀਂ ਕੋਈ ਰੱਖੇ ਸੀ, ਸਾਰੇ ਐਤਕੀ ਵੰਡ ਵੁੰਡ ਦਿੱਤੇ ਸੀ ਪਹਿਲਾਂ, ਹਨਾ, ਜਿਨ੍ਹਾਂ ਨੂੰ ਚਾਹੀਦੇ ਚੂਹੀਦੇ ਸੀ ਬਾਈ, ਮੰਗਦੇ ਸੀ ਵੀ ਆਹ ਨਸਲ ਚਾਹੀਦੀ ਆ ਉਹਨਾਂ ਨੇ। ਇੱਕ ਮਿੰਟ ਬਾਈ, ਪਹਿਲਾਂ ਢੱਕ ਲਈਏ ਯਾਰ, ਮੀਂਹ ਬਹੁਤ ਤੇਜ਼ ਹੋ। ਲਓ ਬਾਬਿਓ, ਇੱਕ ਵਾਰੀ ਫੇਰ ਉਹੀ ਕੁੱਲੀ ਘਾਟੇ ਵਾਲਾ ਕੰਮ ਬਣ ਗਿਆ, ਹਨਾ, ਢੱਕਣੇ ਢੁਕਣੇ ਪੈ ਗਏ ਸਾਰੇ, ਕਿਉਂਕਿ ਮੀਂਹ ਇੱਕ ਵਾਰੀ ਬਹੁਤ ਤੇਜ਼ ਆ ਗਿਆ ਸੀਗਾ। ਤੇ ਇਹੀ ਜਿਹੜਾ ਨੁਕਸਾਨ ਆ ਬਾਈ, ਖੁੱਡਿਆਂ 'ਚ ਪਾਣੀ ਪੂਣੀ ਪਈ ਜਾਂਦਾ, ਇਹਦੇ ਕਰਕੇ Kabutar Kabootar ਢਿੱਲੇ ਪੱਠੇ ਜਿਹੇ ਹੋਈ ਜਾਂਦੇ, ਹਨਾ। ਜੋ ਮਰਜ਼ੀ ਦੇਈ ਜਾਈਏ ਬਾਈ, ਜਦੋਂ ਢਿੱਲਾ ਮੱਠਾ ਹੋਣਾ ਜਾਨਵਰ ਉਦੋਂ ਹੋਣਾ ਹੀ ਆ, ਜੋ ਮਰਜ਼ੀ ਕਰ ਲਈਏ, ਠੀਕ ਆ। ਇਹ ਨਹੀਂ ਕਿ ਮੈਂ ਤੁਹਾਨੂੰ ਦੱਸਦਾ ਕਿ ਮੇਰੇ Kabutar ਨਹੀਂ ਬਿਮਾਰ, ਬਾਈ ਹੁੰਦੇ ਆ, ਸਾਰਿਆਂ ਦੇ Kabutar ਬਿਮਾਰ ਹੁੰਦੇ ਆ, ਬਸ ਆਹ ਚੀਜ਼ ਕਰਕੇ, ਕਿਉਂਕਿ ਬਾਈ ਧੁੱਪ ਤਾਂ ਲੱਗਦੀ ਨਹੀਂ ਜਾਨਵਰਾਂ ਨੂੰ, ਧੁੱਪ ਬਹੁਤ ਜ਼ਰੂਰੀ ਆ, ਠੀਕ ਆ। ਉਹ ਜਿਹੜੀ ਚੀਜ਼ ਆਪਾਂ ਦੇ ਹੀ ਨਹੀਂ ਸਕਦੇ ਪਏ ਕਬੂਤਰਾਂ ਨੂੰ, ਧੁੱਪ ਲੱਗੂਗੀ ਤਾਂ ਬਾਈ Kabutar ਖੁੱਲ੍ਹਣੇ ਆ, ਓਨੀ ਚੱਕਰ ਨਹੀਂ ਆ ਪ੍ਰੋਬਲਮ ਦਾ ਹੱਲ ਹੋਣਾ। ਜਦੋਂ ਵੀ ਬਾਈ ਧੁੱਪਾਂ ਲੱਗ ਗਈਆਂ, ਪੰਜ ਸੱਤ ਧੁੱਪਾਂ ਲੱਗਣ ਦੀ ਦੇਰ ਆ, ਆਪਾਂ ਇੱਥੇ ਵੱਡਾ ਜਾਲ ਲਾ ਕੇ ਨਾ ਸਾਰੇ Kabutar ਇੱਕ ਵਾਰੀ ਵਿੱਚ ਛੱਡ ਦਿਆ ਕਰਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਧੁੱਪੇ ਹੀ ਰਿਹਾ ਕਰਨਗੇ, ਠੀਕ ਆ। ਉਹਦੇ ਨਾਲ ਬਾਈ Kabutar ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਬਿਲਕੁਲ, ਮੈਡੀਸਨ ਵੀ ਕੰਮ ਕਰੂਗੀ। ਆਹ ਦਿਨਾਂ 'ਚ ਤਾਂ ਬਾਈ ਮੈਡੀਸਨ ਵੀ ਨਹੀਂ ਕੰਮ ਕਰਦੀ, ਠੀਕ ਆ।
ਜਿੰਨੀਆਂ ਮਰਜ਼ੀ ਮੈਡੀਸਨਾਂ ਦੇਈ ਚਲੋ। ਕਹਿਣ ਨੂੰ ਬਹੁਤ ਕੁਛ ਹੁੰਦਾ ਬਾਈ ਵੀ ਆਹ ਚੀਜ਼ ਦੇ ਲਓ ਅੱਜ, ਪਰ ਬਾਈ ਮੌਸਮ ਧੁੱਪ ਬਹੁਤ ਜ਼ਰੂਰੀ ਆ ਕਬੂਤਰਾਂ ਨੂੰ, ਠੀਕ ਹੈ। ਜਿਹੜੇ ਕਬੂਤਰਾਂ ਨੂੰ ਬਾਈ ਧੁੱਪ ਨਹੀਂ ਲੱਗਦੀ, ਆਪਾਂ ਜੇ ਵੱਡੇ ਜੋੜਿਆਂ ਵਾਲਿਆਂ ਨੂੰ ਵੀ ਧੁੱਪ ਨਹੀਂ ਲਵਾਉਂਦੇ ਬਾਈ, ਉਹ ਵੀ ਕਿਤੇ ਨਾ ਕਿਤੇ ਢਿੱਲੇ ਮੱਠੇ ਹੀ ਰਹਿੰਦੇ ਆ। ਧੁੱਪ ਸਾਰੇ ਕਬੂਤਰਾਂ ਨੂੰ ਬਾਈ ਲਵਾਉਣੀ ਤੇ ਲਵਾਉਣੀ ਚਾਹੀਦੀ ਆ।
ਬਾਕੀ ਬਾਬੇ ਮਿੰਟੋ ਮਿੰਟੀ ਮਾਹੌਲ ਖਰਾਬ ਜਿਹਾ ਹੋ ਜਾਂਦਾ ਹਨਾ, ਤੇ ਤੁਹਾਡੇ ਕਮੈਂਟਾਂ ਕਮੁੰਟਾਂ ਦੇ ਵੀ ਜਵਾਬ ਦੇਣੇ ਆ। ਤੇ ਅੱਜ ਕੋਈ ਮਤਲਬ ਮਾੜੀ ਮੋਟੀ ਗੇਮ ਸ਼ੇਮ ਵੀ ਖੋਲ੍ਹਦੇ ਆ, ਠੀਕ ਆ, ਵੀ ਜਿਹੜੀ ਸਿਆਲਾਂ ਦੇ ਵਿੱਚ ਆਪਾਂ ਦਾਣਾ ਜਿਹੜਾ ਪਰਸਨਲੀ ਇੱਕ ਦਾਣਾ ਆਪਾਂ ਪਾਉਣਾ ਹੀ ਆ, ਠੀਕ ਆ। ਮੈਂ ਪਿਛਲੀ ਵੀਡੀਓ ਦਾ ਥੰਬਨੇਲ ਬਣਾਇਆ ਸੀ ਪਰ ਮੈਂ ਉਹ 'ਚੋਂ ਦੱਸਿਆ ਨਹੀਂ ਸੀ, ਚਲੋ ਮੈਨੂੰ ਉਦੋਂ ਥੰਬਨੇਲ ਬਣਾਉਣ ਦਾ ਕੋਈ ਲੱਭਾ ਨਹੀਂ, ਮੈਂ ਉਹ ਥੰਬਨੇਲ ਬਣਾ ਤਾ ਹਨਾ। ਤੇ ਅੱਜ ਮੈਂ ਤੁਹਾਨੂੰ ਦੱਸੂਗਾ ਵੀ ਕਿਹੜਾ ਦਾਣਾ ਆ ਜਿਹੜਾ ਕਬੂਤਰਾਂ ਨੂੰ ਜ਼ਰੂਰੀ ਆ ਬਾਈ, ਹਰੇਕ ਸਾਲ ਸਿਆਲਾਂ ਦੇ ਵਿੱਚ ਪੈਣਾ ਹੀ ਚਾਹੀਦਾ, ਠੀਕ ਆ, ਜਿਹਦੇ ਬਗੈਰ ਗੱਡੀ ਰੁੜਦੀ ਨਹੀਂ, ਉਹ ਦਾਣਾ ਜ਼ਰੂਰੀ ਆ, ਤੇ ਉਹ ਵੀ ਤੁਹਾਨੂੰ ਦੱਸਾਂਗੇ। ਤੇ ਕਿਹੜਾ ਦਾਣਾ ਨਹੀਂ ਪਾਉਣਾ ਚਾਹੀਦਾ ਉਹ 'ਤੇ ਵੀ ਕਰਾਂਗੇ, ਤੇ ਵੱਡੇ ਜੋੜੇ ਵੀ ਦਿਖਾਵਾਂਗੇ, ਤੇ ਜਿਹੜੇ ਜੋੜੇ ਗਿਫਟ ਕਰਨੇ ਆ ਅੱਜ ਉਹ ਵੀ ਦਿਖਾਵਾਂਗੇ। ਕਈ ਵੀਰ ਕਹਿੰਦੇ ਸੀ ਬਾਈ ਲੈਣ ਆ ਜਾਈਏ ਜੋੜੇ, ਬਾਈ 5-7 ਦਿਨ 10 ਦਿਨ ਰੁਕ ਲਓ, ਧੁੱਪਾਂ ਲੱਗ ਲੈਣ ਦਿਓ, ਸੈੱਟ ਹੋ ਜਾਣਾ ਫੇਰ ਲੈ ਜਿਓ। ਮੈਨੂੰ ਇਹ ਆ ਬਾਈ ਤੁਹਾਡਾ ਨਾ ਨੁਕਸਾਨ ਹੋ ਜੇ ਜਾ ਕੇ ਕਿਤੇ, ਠੀਕ ਆ, ਤੇ ਤਾਂ ਕਰਕੇ ਮੈਂ ਟਾਲੀ ਜਾਂਦਾ ਹਜੇ, ਰੁਕ ਜਾਓ ਰੁਕ ਜਾਓ, ਠੀਕ ਆ। ਜੋੜੇ ਤੁਹਾਡੇ ਆ ਬਾਈ, ਅੱਜ ਦਿਖਾ ਦੂੰਗਾ ਕਿਹੜੇ ਕਿਹੜੇ ਆ, ਉਹ ਦਊਂਗਾ। ਜੇ ਆਪਾਂ ਬਾਈ ਕਹਿ ਤਾ ਨਾ ਆਪਾਂ ਜ਼ਬਾਨ ਦੇ ਦੇਖੋ ਪੱਕੇ ਰਹਿਣਾ ਪੈਂਦਾ, ਜੇ ਆਪਾਂ ਕਰਤੀ ਜ਼ਬਾਨ ਤੇ ਪੱਕੇ ਵੀ ਰਵਾਂਗੇ। ਜਿਹੜੇ ਜੋੜੇ ਤੁਹਾਨੂੰ ਦੱਸਦੇ ਆ ਵੀ ਬਾਈ ਦੇਣੇ ਆ, ਤੇ ਉਹ ਬਾਈ ਜੋੜੇ ਦੇਣੇ ਆ, ਅੱਜ ਦਿਖਾ ਵੀ ਦਊਂਗਾ।
ਉਹ ਧੁੱਪ ਸੋਹਣੀ ਲੱਗੀ ਸੀ, ਮੈਂ ਕੜਕ ਧੋ ਕੇ ਨਾ ਸੁਕਾ ਲਈ ਆ, ਤੇ ਇਹਨੂੰ ਹੁਣ ਛਾਵੇਂ ਪਾ ਦਿੰਦੇ ਆ, ਇਦਾਂ ਹੀ ਠੰਡੀ ਹੋ ਜੂਗੀ ਤਾਂ ਫੇਰ ਕਬੂਤਰਾਂ ਨੂੰ ਪਾਵਾਂਗੇ ਹਨਾ, ਹਜੇ ਨਹੀਂ ਆਪਾਂ ਦਾਣਾ ਪਾਉਣਾ। ਤੇ ਆਪਣਾ ਵੱਡਾ ਨੀਲਾ ਵੀ ਬਿਮਾਰ ਹੋਇਆ ਸੀ, ਠੀਕ ਆ, ਰੇਸ਼ਾ ਜਿਹਾ ਹੋਇਆ ਉਹਨੂੰ, ਤੇ ਹੋ ਜੂਗਾ ਸੈੱਟ ਹੋਰ ਘੰਟੇ ਡੇਢ ਨੂੰ। ਮੈਂ ਦਵਾਈ ਵੀ ਦੇ ਦਿੱਤੀ ਸੀ, ਪਹਿਲਾਂ ਠੀਕ ਸੀਗਾ, ਤੇ ਰਾਤੀ ਦਵਾਈ ਦੇ ਗਿਆ ਸੀ, ਰਾਤੀ ਤਾਂ ਬਿਲਕੁਲ ਸੈੱਟ ਹੋ ਗਿਆ ਸੀਗਾ। ਆ ਹੁਣ ਫੇਰ ਦੁਬਾਰਾ ਮਾੜਾ ਮਾੜਾ ਜਿਹਾ ਜਿੱਦਾਂ ਨਾ ਲੱਗਦਾ ਹੁੰਦਾ, ਮੈਨੂੰ ਸ਼ੱਕ ਜਿਹਾ ਪੈਂਦਾ ਸੀਗਾ, ਤੇ ਮੈਂ ਦਵਾਈ ਦੇ ਕੇ ਫੇਰ ਧੁੱਪੇ ਪਾਤਾ, ਮੈਂ ਕਿਹਾ ਫੇਰ ਸੈੱਟ ਹੋ ਜੂ ਹਨਾ। ਵੱਡਾ Kabutar ਆ, ਤਿੰਨ ਗੇਲੀ ਨਹੀਂ ਕਰ ਸਕਦੇ ਆਪਾਂ। ਤੇ ਆ ਵੀ ਬਾਬੇ ਜੋੜੇ ਜੂੜੇ ਠੀਕ ਆ, ਸਹੀ ਆ, ਬੱਚੇ ਬੁੱਚੇ ਪਾਲੀ ਪੁੱਲੀ ਜਾਂਦੇ ਆ। ਤੇ ਨੀਲੇ ਦਾ ਹੀ ਬੱਚਾ ਪਲਦਾ ਕਿੱਧਰ, ਹੋਰ ਤਾਂ ਬੱਚੇ ਕੋਈ ਵੀ ਨਹੀਂ ਪਲਦੇ ਹਨਾ, ਇੱਕ ਨੀਲੇ ਦਾ ਹੀ ਆ, ਬਾਕੀ ਦੋ ਬੱਚੇ ਮਰ ਗਏ ਸੀਗੇ। ਕਿਉਂਕਿ ਜਿਹੜਾ ਮੀਂਹ ਆ ਨਾ ਬਾਈ, ਕਦੀ ਧੁੱਪ ਜਿਹੜੀ ਇੱਦਾਂ ਹੋਣਾ, ਪਹਿਲਾਂ ਸਵੇਰ ਦਾ ਮੀਂਹ ਪਿਆ, ਹੁਣ ਧੁੱਪ ਚੜ੍ਹ ਗਈ ਆ ਨਾ ਬਾਈ, ਇੱਦੋਂ ਉੱਤੇ ਨੁਕਸਾਨ ਹੈ ਨਹੀਂ ਕੋਈ ਵੀ। ਆਹ ਖੁੱਡੇ 'ਚ ਹਵਾ ਫਿਰਦੀ ਇੱਦਾਂ ਕ੍ਰੋਸਿੰਗ ਹੁੰਦੀ ਆ, ਠੀਕ ਆ। ਇੱਧਰ ਵੀ ਬਹੁਤ ਮਤਲਬ ਇੰਨੇ ਸੌਖੇ ਨਹੀਂ ਬੱਚੇ ਪਾਲਦੇ ਪਏ ਹਨਾ, ਤੇ ਫੇਰ ਵੀ ਚਲੋ ਪਲੀ ਜਾਂਦੇ ਆ। ਚਾਰ ਕੁ ਬੱਚੇ ਇੱਧਰੋਂ ਆਪਾਂ ਨੂੰ ਮਿਲ ਗਏ, ਇੱਕ ਆ ਉੱਡ ਕੇ ਗਿਆ, ਇੱਕ ਆ ਉੱਤੇ ਬੈਠਾ, ਤੇ ਦੋ ਬੱਚੇ ਅੰਦਰ ਆ ਡੰਡਿਆਂ ਵਾਲੇ ਦੇ ਹਨਾ। ਇਹ ਵੀ ਚੱਕਦੇ ਆ ਇਹਨਾਂ ਨੂੰ। ਕੱਲ੍ਹ ਮੈਂ ਫਿੰਸੜੀਆਂ ਜਿਹਾ ਤੋਂ ਦਿੱਤਾ ਸੀਗਾ ਟੈਰਾਮਾਈਸਿਨ ਦਾ, ਉਹਦੇ ਨਾਲ ਹੀ ਸੈੱਟ ਹੋ ਜਾਂਦੇ ਹਨਾ। ਅੱਜ ਕਾਲੇ ਜਿਹੇ ਫਿਰ ਗਏ ਆ, ਤੇ ਇੱਕ ਵਾਰੀ ਫੇਰ ਦੇਵਾਂਗੇ
ਹਨਾ। ਤੇ ਨਾ ਹੀ ਖੁੱਡਿਆਂ 'ਚ ਵੜਨ ਦਿਆਂ ਆ, ਬਸ ਦਾਣਾ ਪਾ ਕੇ ਬਾਹਰੋਂ ਬਾਹਰ ਹੀ ਮੁੜ ਜਾਂਦਾ, ਮੈਂ ਖੁੱਡਿਆਂ 'ਚ ਨਹੀਂ ਵੜਦਾ, ਕਿਉਂਕਿ ਇੱਧਰ ਉੱਧਰ ਕਬੂਤਰਾਂ ਨੂੰ ਹੱਥ ਲੱਗੇ ਹੁੰਦੇ। ਇਸ ਕਰਕੇ ਜੇ ਬਚੇ ਆ ਤਾਂ ਬਚੇ ਹੀ ਰਹਿਣ ਹਨਾ, ਉਡਾਵੇ Kabutar. ਇਹਨਾਂ ਲਾਗੇ ਮੈਂ ਆਉਂਦਾ ਨਹੀਂ, ਨਾ ਉੱਪਰਲਿਆਂ ਲਾਗੇ ਨਾ ਇਹਨਾਂ ਲਾਗੇ, ਕਿਸੇ ਵੀ ਜਿਹੜੇ ਵੱਡੇ ਜਾਂ ਹੋਰ ਵੀ ਖੁੱਡਾ, ਕਿਸੇ ਖੁੱਡੇ 'ਚ ਨਹੀਂ ਮੈਂ ਵੜਦਾ, ਇੱਦਾਂ ਹੀ ਦਾਣਾ ਪਾ ਕੇ ਤਾਂ ਮੈਂ ਨਿਕਲ ਜਾਂਦਾ ਹੁੰਦਾ, ਠੀਕ ਆ। ਆਹ ਖੁੱਡਾ ਸਾਫ਼ ਕਰਨ ਵਾਲਾ ਹੋਇਆ, ਮੈਂ ਉਹ ਨਹੀਂ ਕਰਦਾ ਪਿਆ ਵਿੱਚ ਵੜ ਕੇ। ਮੈਂ ਕਿਹਾ ਜਿੱਦਾਂ ਹੈਗਾ ਹੈ, ਹੁਣ ਧੁੱਪਾਂ ਲੱਗ ਜਾਣ 5-7 ਦਿਨ ਤੇ ਫੇਰ ਕਰਾਂਗੇ ਇਹਨੂੰ ਸਾਫ਼, ਤੇ ਫੇਰ ਨਾਲੇ ਮਿੱਟੀ ਪਾ ਦਾਂਗੇ ਉੱਪਰ ਹਨਾ। ਤੇ ਉੱਦਾਂ ਬਾਈ ਦੇਖੋ ਜੋੜੇ ਜਿਹੜੇ ਦੇਣੇ ਆਪਾਂ, ਆਹ ਵੀ Kabutar ਦੇ ਦੇਣਾ ਆ, ਉਹ ਵੀ Kabutar ਚੰਗੇ ਹੀ ਦੇਣੇ ਬਾਈ, ਜਿਹੜੇ ਸਿਰੇ ਦੇ ਕਹਿੰਦੇ ਹੁੰਦੇ Kabutar, ਇੱਦਾਂ ਨਹੀਂ ਕੋਈ ਐਂ ਚੱਕ ਕੇ ਫੜਾ ਦੇਣਾ। ਇੱਕ ਆਹ Kabutar ਚਿੱਟੀ ਕਾਲੀ ਦਾ ਬੈਠਾ ਹਨਾ, ਇੱਕ ਉਹ Kabutar ਪਰਾਂ ਬੈਠਾ।
ਤੇ ਇੱਕ ਆਹ ਚੀਨਾ Kabutar ਤੁਰਿਆ ਜਾਂਦਾ, ਇੱਕ ਆਹ ਲਾਲ ਸਿਰ ਵਾਲਾ Kabutar ਬੋਲਦਾ ਪਿਆ, ਠੀਕ ਆ। ਇੱਕ ਉਹ ਮੂਹਰੇ ਲਾਲ ਚੀਨਾ ਬੈਠਾ, ਇੱਕ ਉਹਦੇ ਮੂਹਰੇ ਬੈਠਾ, ਠੀਕ ਆ। ਇੱਕ ਉਹ ਬੈਠਾ ਆਪਣਾ ਲਾਲ ਸਿਰ ਵਾਲਾ, ਇੱਕ ਆਹ ਰੱਤਾ ਬੈਠਾ, ਠੀਕ ਆ, ਆਹ ਵਾਲਾ, ਇੱਕ ਆਹ ਬੈਠਾ। ਕਿੰਨੇ ਹੀ ਆ Kabutar ਬਾਈ, ਦੇ ਦਿਆਂ, ਕੋਈ ਚੱਕਰ ਨਹੀਂ, ਪੰਜ ਛੇ ਜੋੜੀਆਂ ਬਣਾ ਕੇ ਦੇ ਦਾਂਗੇ, ਹਨਾ। ਤੇ ਜਿਹੜੇ Kabutar ਆਪਾਂ ਨਸਲ ਨੁਸਲ ਨੂੰ ਰੱਖਣੇ ਆ, ਛੱਡਣੇ ਆ, ਉਹ ਰੱਖ ਲਾਂਗੇ, ਠੀਕ ਆ। ਹਾਂਜੀ, ਕੀ ਹਾਲ ਚਾਲ ਆ ਬਾਬਿਓ, ਠੀਕ ਠਾਕ ਹੋ? ਤੇ ਲਓ ਬਾਬਿਓ, ਮੁੱਛਾਂ ਖੁੰਡੀਆਂ ਕਰਕੇ ਆ ਗਏ ਕੋਠੇ ਤੇ ਅੱਜ, ਤੇ ਸੈੱਟ ਸੁੱਟ ਜਿਹਾ ਕਰਾਏ ਮਾੜਾ ਜਿਹਾ, ਤੇ ਅੱਜ ਉੱਦਾਂ ਵੀ ਸਿਹਤ ਸੂਤ ਠੀਕ ਆ ਥੋੜ੍ਹੀ ਜਿਹੀ। ਤੇ ਕਰਦੇ ਆ ਵੀਡੀਓ ਸ਼ੁਰੂ, ਤੁਹਾਡੇ ਕਮੈਂਟਾਂ ਦੇ ਜਵਾਬ ਜਵੂਬ ਦਈਏ। ਤੇ ਜਿਹੜੇ ਬਾਈ ਕਹਿੰਦੇ ਸੀ ਯਾਰ ਜੋੜੇ ਦਿਖਾ ਦੀਂ, ਜੋੜੇ ਦਿਖਾ ਦਿਓ, ਹਨਾ, ਅੱਜ ਉਹ ਬਾਈਆਂ ਨੂੰ ਜੋੜੇ ਦਿਖਾਉਂਦੇ ਆ, ਠੀਕ ਆ। ਕਿਹੜੇ ਕਿਹੜੇ ਮਤਲਬ ਬਾਈ ਦਾ ਕਿਹੜਾ ਕਿਹੜਾ ਜੋੜਾ ਕਿੱਦਾਂ ਕਿੱਦਾਂ ਦੇਣਾ, ਕਿੰਨਵੇਂ ਨੰਬਰ ਵੱਲ ਨੂੰ। ਪਹਿਲਾਂ ਕਮੈਂਟ ਆ ਜਿਹੜੇ ਬਾਈਆਂ ਨੇ ਪ੍ਰੋਬਲਮਾਂ ਤੋਂ ਪੁੱਛਿਆ ਨਾ, ਪਹਿਲਾਂ ਉਹ ਜਵਾਬ ਦਈਏ। ਇੱਕ ਬਾਈ ਦਾ ਕਮੈਂਟ ਆਇਆ ਸੀਗਾ, ਬਾਈ ਯਾਰ ਲਕਵੇ ਤੋਂ, ਬਾਈ ਲਕਵੇ ਤੋਂ ਉਹੋ ਹੀ ਦਵਾਈ ਕੰਮ ਕਰਦੀ, ਆਪਾਂ ਦਿੰਨੇ ਆ, ਠੀਕ ਆ, ਝੋਲੇ 'ਚ ਵੀ ਕਰਦੀ। ਤੁਹਾਡੇ ਸਾਹਮਣੇ ਮੇਰੀਆਂ ਕਿੰਨੀਆਂ ਕੁ ਉਹ ਜਿਹੜੀਆਂ ਆਪਣੀਆਂ ਮਾਦੀਆਂ ਵਿੰਗੀਆਂ ਹੋਈਆਂ, ਕਿੰਨੀਆਂ ਘੁੰਮਦੀਆਂ ਸੀ, ਠੀਕ ਆ। ਉਹ ਸਾਰੀਆਂ ਮਾਦੀਆਂ ਬਾਈ ਸਹੀ ਹੋ ਗਈਆਂ, ਠੀਕ ਆ, ਬਾਬੇ ਦੀ ਕਿਰਪਾ ਨਾਲ। ਤੇ ਹੌਲੀ ਹੌਲੀ ਹੋਰ ਹੋ ਜੂਗੀਆਂ, ਮਲਟੀ ਵਿਟਾਮਿਨ ਤੇ ਕੈਲਸ਼ੀਅਮ ਪਾਈ ਜਾਣਾ ਉਹਨਾਂ ਨੇ, ਸੈੱਟ ਹੋ ਜਾਣਾ। ਹੁਣ ਕੇਰੀ ਕੂਰੀ ਲਿਆਉਂਦੇ ਆ, ਮੀਂਹ ਮੂੰਹ ਹਟੇ ਤਾਂ ਤਾਂ ਹੀ ਆ ਨਾ, ਮੀਂਹ ਨਹੀਂ ਹਟਦਾ ਬਾਈ। ਅੱਜ ਵੀ ਸਵੇਰ ਦਾ ਕਈ ਪਾਸੇ ਦਾ ਫੋਨ ਆਉਂਦੇ ਯਾਰ ਧੁੱਪ ਚੜ੍ਹੀ ਸਾਡੇ, ਪਰ ਬਾਈ ਆਪਣੇ ਇੱਥੇ ਅੱਜ ਵੀ ਮੀਂਹ ਪੈਂਦਾ ਸੀ, ਠੀਕ ਆ। ਤੇ ਇਸ ਕਰਕੇ ਨਹੀਂ ਚੱਕਰ, ਹਨਾ, ਇਸ ਕਰਕੇ ਚੱਕਰ ਪੈ ਜਾਂਦਾ ਜਿਹੜੀ ਆ ਕੇਰੀ ਕੂਰੀ ਨਹੀਂ ਲਿਆ ਸਕਦੇ। ਇੱਟ ਵੀ ਗਿੱਲੀ, ਬਾਹਲੀ ਗਿੱਲੀ ਪਾਉਂਦੇ ਆ, ਉਹ ਵੀ ਬਾਈ ਕਿਤੇ ਨਾ ਕਿਤੇ ਨੁਕਸਾਨ ਕਰਦੀ ਆ ਜੇ ਬਾਹਲੀ ਗਿੱਲੀ ਪਾਉਂਦੇ ਆ, ਹਨਾ। ਉੱਦਾਂ ਜਿੱਦਾਂ ਆਪਾਂ ਸੁੱਕੀ ਇੱਟ ਲੈ ਲਈ, ਇੱਕ ਵਾਰੀ ਪਾਣੀ 'ਚ ਕੱਢੀ ਤੇ ਕੁੱਟ ਕੇ ਪਾ ਦਿਓ, ਉਹ ਪਾਣੀ ਪੂਰਾ ਹੋ ਜਾਂਦਾ ਪੋਟੇ ਦਾ ਨਾ, ਬਾਹਲਾ ਪਾਣੀ ਨਹੀਂ ਇੱਟ ਪੈਂਦੀ। ਜਿੱਦਾਂ ਆਪਾਂ ਸੁੱਕੀ ਇੱਟ ਚੱਕਦੇ ਆ, ਕੁੱਟ ਕੇ ਪਾ ਦਿੰਦੇ ਆ, ਹਨਾ, ਉਹ ਵੀ ਬਾਈ ਕਿਤੇ ਨਾ ਕਿਤੇ ਪਾਣੀ ਚੂਸਦੀ, ਪੋਟਾ ਜਾਮ ਕਰਦੀ ਆ ਜਦੋਂ ਸੁੱਕੀ ਇੱਟ ਪਾਉਂਦੇ ਆ। ਇੱਟ ਨੂੰ ਜਦੋਂ ਆਪਾਂ ਕੁੱਟਣਾ ਆ ਬਾਈ, ਮਾੜਾ ਜਿਹਾ ਤਾਂ ਗਿੱਲੀ ਕਰੋ ਇੱਕ ਵਾਰੀ ਕਰਕੇ ਤੇ ਕੁੱਟ ਕੇ ਪਾ ਦਿਓ, ਉਹ ਇੱਟ ਪੂਰਾ ਕਰ ਜਾਂਦੀ ਪਾਣੀ ਆਪਣਾ। ਜਿਹੜੀਆਂ ਇੱਟਾਂ ਬਾਈ ਬਹੁਤ ਟਾਈਮ ਤੋਂ ਹੀ ਗਿੱਲੀਆਂ ਪਈਆਂ, ਉਹ ਵੀ ਬਾਈ ਨੁਕਸਾਨ ਆ, ਠੀਕ ਆ। ਉਹ ਬਾਹਲੀਆਂ ਗਿੱਲੀਆਂ ਹੋ ਹੋ ਕੇ ਉਹਨਾਂ ਦੇ ਵਿੱਚ ਨਾ ਉੱਲੀ ਜੰਮ ਜਾਂਦੀ ਆ, ਹਰਿਆਲੀ ਜਿਹਨੂੰ ਆਪਾਂ ਕਹਿੰਦੇ ਆ, ਹਰਿਆਲੀ ਜਿਹੀ ਜੰਮ ਜਾਂਦੀ, ਉਹ ਵੀ ਬਾਈ ਕਿਤੇ ਨਾ ਕਿਤੇ ਕੰਮ ਖਰਾਬ ਕਰਦਾ, ਠੀਕ ਆ। ਤੇ ਬਾਕੀ ਬਾਈ ਕਹਿੰਦੇ ਸੀਗੇ ਹਨਾ ਵੀ ਜਿੱਦਾਂ ਇੱਟ ਪਾਉਣੀ ਛੋਟੇ ਬੱਚਿਆਂ ਨੂੰ ਪਾ ਸਕਦੇ ਆ, ਵੱਡੇ ਬੱਚਿਆਂ ਨੂੰ ਜਾਂ ਕੋਈ ਨੁਕਸਾਨ। ਬਾਈ ਦੇਖੋ, 0 ਦਿਨ ਦੇ ਨੂੰ ਬਾਈ ਕਬੂਤਰਾਂ ਨੂੰ ਪਾਓ, ਮਾਂ ਪਿਓ ਦੇਣ ਜਾ ਕੇ, ਠੀਕ ਆ। ਬਾਈ ਜਿੰਨੇ ਇੱਟ ਨਾਲ Kabutar ਪਾਲਦੇ ਆ ਨਾ, ਛੱਡ ਹੀ ਗੱਲਾਂ ਦਿਓ। ਇੱਕ ਤਾਂ ਦਾਣਾ ਤੁਹਾਡਾ ਘਟ ਜਾਂਦਾ, ਇੱਕ ਬਾਈ ਇੱਟ ਨਾਲ ਕੋਈ ਜਲਦੀ ਕਿਤੇ ਦਾਣੇ ਦੂਣੇ ਫੇਂਸੜੀਆਂ ਨਹੀਂ ਨਿਕਲਦੇ ਜਦੋਂ ਆਪਾਂ ਇੱਟ ਉੱਟ ਨਾਲ ਪਾਉਂਦੇ ਆ, ਠੀਕ ਆ। ਇੱਟ ਦੇ ਵਿੱਚ ਹਲਦੀ ਮਿਕਸ ਕਰ ਦਿਆ ਕਰੋ, ਠੀਕ ਆ। 80% ਤੁਹਾਡੇ ਕਬੂਤਰਾਂ ਦੇ ਦਾਣੇ ਨਹੀਂ ਨਿਕਲਣੇ, ਕਿਉਂਕਿ ਦੂਜਾ ਐਂਟੀਬਾਇਓਟਿਕ ਹੁੰਦੀ ਆ ਹਨਾ ਹਲਦੀ। ਤੇ ਉਹ ਕਰਿਆ ਕਰੋ, ਮਾੜੀ ਮੋਟੀ ਜਵੈਣ ਕੁੱਟ ਕੇ ਪਾ ਦਿਆ ਕਰੋ ਕਿਤੇ ਨਾ ਕਿਤੇ ਹਨਾ, ਜਾਂ ਪਾਣੀ ਪਾ ਦਿਆ ਕਰੋ। ਪੋਟੇ ਨਹੀਂ ਜਾਮ ਹੁੰਦੇ ਬੱਚਿਆਂ ਦੇ, ਜਿੱਦਾਂ ਪੋਟੇ ਰੁਕ ਜਾਂਦੇ ਆ, ਉਹ ਵੀ ਨਹੀਂ ਜਾਮ ਹੁੰਦੇ ਹਨਾ। ਪਾਵਰ ਜੈਲ ਤਾਂ ਹੁਣ ਬਾਈ ਉਹ ਕਹਿੰਦੇ ਪਾਵਰ ਜੈਲ ਮੈਂ ਦੱਸੀ ਬਾਈ, ਦਿਖਾ ਵੀ ਦਿੰਦਾ ਜੇ ਇੱਥੇ ਸ਼ੀਸ਼ੀ ਕੋਈ ਪਈ ਹੋਈ ਹਨਾ ਉਹਦੇ ਨਾਲ ਦੀ, ਵੀ ਜਿਹੜਾ ਆਪਾਂ ਨਵਾਂ ਸਾਲਟ, ਅੱਵਲ ਤੇ ਜਿਹੜੀ ਮੈਂ ਉਹ ਟੈਬਲੇਟ ਦੱਸੀ ਹੋਈ ਆ ਬਾਈ, ਦੂਜਾ ਪਾਵਰ ਜੈਲ ਦਾ ਹੀ ਸਾਲਟ ਆਉਂਦਾ ਹਨਾ, ਤੇ ਉਹ ਬਾਈ ਵਰਤੀ ਜਾਓ, ਉਹਦਾ ਵੀ ਰਿਜ਼ਲਟ ਬਹੁਤ ਖਰਾ, ਠੀਕ ਆ। ਮਰਦੇ Kabutar ਨੂੰ ਵੀ ਬਚਾ ਲੈਂਦੀ ਇੱਦਾਂ ਦੀਆਂ ਚੀਜ਼ਾਂ, ਹਨਾ। ਬਾਕੀ ਆਪਾਂ ਇੱਕ ਦਵਾਈ ਬਣਾਵਾਂਗੇ ਕੱਲ੍ਹ ਨੂੰ, ਠੀਕ ਆ। ਜਿਹੜੇ Kabutar ਆ ਦਿਨਾਂ 'ਚ ਢਿੱਲੇ ਮੱਠੇ ਹੁੰਦੇ ਉਹ ਨਾ ਹੋਣ, ਤੇ ਬਾਈ ਉਹ 'ਚ ਮਲਟੀਵਿਟਾਮਿਨ ਦੀਆਂ ਗੋਲੀਆਂ ਪਾਉਣੀਆਂ ਆਪਾਂ, ਨਿਊਰੋਬਿਨ ਦੀਆਂ ਗੋਲੀਆਂ ਪਾਉਣੀਆਂ, ਸਫਰਾਨ ਗੋਲੀ ਪਾਉਣੀ ਆ, ਪੈਰਾਸੀਟਾਮੋਲ ਪਾਉਣੀ ਆ, ਠੀਕ ਆ, ਲੀਵਰ 50 ਪਾਉਣੀ ਆ। ਤੁਸੀਂ ਲੈ ਆਇਓ, ਬਣਾਵਾਂਗੇ ਆਪਾਂ ਕੱਲ੍ਹ ਨੂੰ, ਠੀਕ ਆ। ਬਾਕੀ ਇੱਕ ਦੋ ਗੋਲੀਆਂ, ਇੱਕ ਆ ਜਿਹੜੀ ਆਪਾਂ ਪਾਵਰ ਜਲ ਦਾ ਸਾਲਟ ਦੱਸਿਆ, ਇੱਕ ਦੋ ਗੋਲੀਆਂ ਇਹ ਵੀ ਪਾਉਣੀਆਂ, ਠੀਕ ਆ। ਤੇ ਨੋਵਾਮੋਕਸ ਕੈਪਸੂਲ ਪਾਉਣੇ, ਇਹ ਕੁੱਟ ਕੇ ਬਾਈ ਸਾਰੀਆਂ ਗੋਲੀਆਂ ਬਣਾ ਲੈਣੀਆਂ। ਜਿਹੜੇ Kabutar ਆਹ ਛਾਲੇ ਛੁਲੇ ਹੁੰਦੇ, ਪੋਟੇ ਜਾਮ ਹੁੰਦੇ, ਆਹ ਦਿਨਾਂ ਦੇ ਵਿੱਚ ਬਿਮਾਰ ਹੁੰਦੇ, ਬੁਖਾਰ, ਬਾਈ ਉਹ ਪ੍ਰੋਬਲਮ ਆਊਗੀ ਨਹੀਂ, ਹਨਾ। ਹਫ਼ਤੇ 'ਚ ਇੱਕ ਗੋਲੀ ਦੇਈ ਚਲੋ, Kabutar ਐਤਕੀ ਬਚੇ ਰਹਿਣਗੇ ਆਪਣੇ, ਜਿੱਦਾਂ ਵੀ ਆ ਆਹ ਵੀ ਦਿਨਾਂ ਦੇ ਵਿੱਚ Kabutar ਨਹੀਂ ਬਿਮਾਰ ਹੋਣਗੇ। ਕਿਉਂਕਿ ਬਾਈ ਜਦੋਂ ਆ ਧੁੱਪ ਚੜ੍ਹਦੀ ਆ, ਇੱਕ ਵਾਰੀ ਮੀਂਹ ਪਿਆ ਹੁੰਦਾ, ਠੀਕ ਆ, ਮੀਂਹ ਪਿਆ ਹੁੰਦਾ, ਖੁੱਡੇ ਹੋਏ ਹੁੰਦੇ ਗਿੱਲੇ, ਜਦੋਂ ਬਾਈ ਉਹ ਸੁੱਕਦੀ, ਭਾਫ ਉੱਡਦੀ ਆ ਗਰਮੀ ਨਾਲ, ਉਹਨਾਂ ਬਾਈ ਅੱਖਾਂ ਹੁੰਦੀਆਂ ਕਬੂਤਰਾਂ ਦੀਆਂ, ਉਹਨਾਂ ਨਾਲ ਗਲੇ ਪੱਕਦੇ ਕਬੂਤਰਾਂ ਦੇ, ਉਹੀ ਰੀਜ਼ਨ ਆ। ਹੁਣ ਆਪਣੇ ਬਾਈ ਬਾਬੇ ਦੀ ਕਿਰਪਾ ਨਾਲ ਪ੍ਰੋਬਲਮ ਰੁਕ ਗਈ ਸੀ, ਵਿੰਗੇ ਬੁੰਗੇ ਹੁਣ ਹੁੰਦੇ ਨਹੀਂ ਸੀ ਪਏ, ਹਨਾ। ਆ ਕੱਲ੍ਹ ਹੀ ਬਾਈ ਧੁੱਪ ਲੱਗੀ ਆ, ਠੀਕ ਆ, ਮੈਂ ਪਿੱਛੋਂ ਨੀਲੇ ਹੋਣਾਂ ਦੀ ਟਰੇਡ ਰੂ ਲਾਤੀ, ਉੱਥੇ ਧੁੱਪ ਪਈ ਖੁੱਡੇ 'ਚ, ਕੱਲ੍ਹ ਇਹ Kabutar ਦਾ ਮੂੰਹ ਪੱਕ ਗਿਆ, ਠੀਕ ਆ। ਉੱਤੋਂ ਆਪਣਾ ਜਿਹੜਾ ਵੱਡਾ Kabutar ਲਾਲ ਚੀਨਾ ਸੀ, ਉਹਦਾ ਵੀ ਬਾਈ ਮੂੰਹ ਪੱਕ ਗਿਆ। ਉਹਨ ਤਾਂ ਬਾਈ ਮੂੰਹ ਪੱਕਿਆ ਵੀ ਸੀ, ਪਰ ਉਹ ਸਹੀ ਸੀ ਬਿਲਕੁਲ, ਹਨਾ। ਉਹਦਾ ਮੈਨੂੰ ਬਾਅਦ ਚੋਂ ਪਤਾ ਲੱਗਾ ਵੀ ਮੂੰਹ ਪੱਕਿਆ, ਉੱਦਾਂ Kabutar ਤਾੜੇ ਮਾਰਦਾ ਗੁੜਕਦਾ। ਜਦੋਂ ਮੈਂ ਦਾਣੇ ਪਾ ਗਿਆ, ਵਧੀਆ ਦਾਣੇ ਖਾਦੇ, ਪਾਣੀ ਪੀਤਾ, ਬਾਅਦ ਚੋਂ ਘੰਟੇ ਕੁ ਬਾਅਦ ਆਇਆ ਬਾਈ ਮਰਿਆ ਪਿਆ ਸੀ, ਠੀਕ ਆ। ਉਹ ਅਟੈਕ ਟੂਕ ਹੋ ਗਿਆ ਜਾਂ ਕਿੱਦਾਂ ਵੀ। ਬਾਅਦ ਚੋਂ ਮੈਂ ਮੂੰਹ ਖੋਲ੍ਹ ਕੇ ਦੇਖਿਆ, ਉਹਦਾ ਉੱਦਾਂ ਵਾਈਟ ਵਾਈਟ ਜਿਹੇ ਦੇ ਵਿੱਚ ਆਇਆ, ਛਾਲਾ ਕੋਈ ਨਹੀਂ ਸੀ, ਉੱਦਾਂ ਚਿੱਟਾਪਨ ਜਿਹਾ ਸੀ, ਛਾਲਾ ਨਹੀਂ ਸੀ ਕੋਈ ਵੀ ਹੈਗਾ ਨਾ, ਨਾ ਚਿੱਟੇ ਮੂੰਹ ਪੱਕਿਆ, ਇੱਦਾਂ ਦਾ ਕੁਛ ਨਹੀਂ ਸੀ। ਉੱਦਾਂ ਵਾਈਟ ਕਲਰ ਦੇ ਵਿੱਚ ਉਹਦਾ ਮੂੰਹ ਹੋਇਆ ਸੀ ਅੰਦਰੋਂ, ਹਨਾ। ਸੁੱਕਾ ਹੁੰਦਾ ਜਿਹਦਾ ਗਲਾ ਖਰਾਬ ਹੋਣਾ ਹੁੰਦਾ ਜਾਂ ਕੁਛ ਵੀ ਲਾ ਲਓ, ਉਹ ਅਟੈਕ ਹੋ ਕੇ Kabutar ਮਰ ਗਿਆ, ਠੀਕ ਆ। ਉਹਦਾ ਪਤਾ ਹੀ ਨਹੀਂ ਲੱਗਾ, ਜਾਂ ਤਾਂ ਉਹਨੂੰ ਦਵਾਈ ਦੇਣ ਦਾ ਮੌਕਾ ਮਿਲਦਾ ਤੇ ਮੈਂ ਇੱਥੇ ਹੁੰਦਾ ਵੀ ਮੈਂ ਥੱਲੇ ਗਿਆ ਸੀ। ਜਦੋਂ ਮੈਂ ਕੋਠੇ ਤੇ ਦਾਣਾ ਦੂਣਾ ਖਾ ਕੇ ਵੀ, ਹਨਾ, ਜੇ Kabutar ਇੱਕ ਵਾਰੀ ਪਾਣੀ ਵੱਧ ਵੀ ਪੀ ਲੈਂਦੇ ਆ, ਕਈ ਵੇਲੇ ਕਬੂਤਰਾਂ 'ਚ ਬਾਈ ਫਾਰਾ ਪੈ ਜਾਂਦਾ, ਠੀਕ ਆ। ਦਾਣਾ ਕਈ ਵੇਲੇ ਘੱਟ ਖਾਂਦੇ, ਫਾਰਾ ਪੈਣ ਨਾਲ ਬਾਈ Kabutar ਮਰ ਜਾਂਦੇ ਆ, ਅਟੈਕ ਹੋ ਜਾਂਦਾ ਕਬੂਤਰਾਂ ਨੂੰ ਜਦੋਂ ਬਾਹਲਾ ਫਾਰਾ ਪੈ ਜਾਂਦਾ ਪਾਣੀ ਪੀ ਲੈਣ ਕਿਤੇ। ਹੁਣ ਦੇਖੋ ਤੁਸੀਂ, ਕਈ ਵਾਰੀ ਪ੍ਰੋਬਲਮ ਹੁੰਦੀ ਬਾਈ ਵਿੰਗੇ ਹੋਣ ਤੋਂ ਪਹਿਲਾਂ ਜਾਂ ਤਾਂ Kabutar ਪਾਣੀ ਵਾਲੀਆਂ ਬਿੱਠਾਂ ਮਾਰਦੇ, ਜਾਂ ਅਵਾਗੁਣ ਬਾਈ ਪਾਣੀ ਪੀ ਜਾਂਦੇ, ਪਾਣੀ ਪੀ ਜਾਂਦੇ, ਉਹਨਾਂ ਬਾਈ ਫਾਰਾ ਪੈ ਜਾਂਦਾ ਪਾਣੀ ਪੀਣ ਨਾਲ, ਉਹ ਕਬੂਤਰਾਂ ਨੂੰ ਅਟੈਕ ਹੁੰਦਾ, ਉਹ ਝਟੇ ਹੀ ਮਰ ਜਾਂਦੇ, ਉਹ ਪਤਾ ਨਹੀਂ ਲੱਗਦਾ, ਹਨਾ, ਵੀ ਕਿਹੜੇ ਹਿਸਾਬ ਨਾਲ Kabutar ਮਰ ਗਿਆ। ਆਪਾਂ ਸੋਚਦੇ ਰਹੀਦਾ ਬਾਈ ਉਹ ਫਾਰਾ ਪੈਣ ਨਾਲ ਹੀ Kabutar ਮਰਦੇ ਆ, ਠੀਕ ਆ। ਤੇ ਇੱਕ ਬਾਈ ਕਹਿੰਦਾ ਸੀ ਬਾਈ ਯਾਰ ਆਂਡਿਆਂ ਦੀ ਦੱਸ ਦਿਓ। ਬਾਈ ਆਂਡਿਆਂ ਦੀ ਮੈਂ ਦੱਸੀ ਵੀ ਆ, ਇੱਕ ਦੋ ਬਾਈਆਂ ਨੇ ਉਹ ਕੀਤਾ ਵੀ ਆ, ਉਹਨਾਂ ਨੂੰ ਰਿਜ਼ਲਟ ਵੀ ਮਿਲਿਆ, ਮਾਦੀਆਂ ਵੀ ਬਾਈ ਚੱਲ ਗਈਆਂ। ਬਾਹਲੀ ਗੱਲ ਆ ਬਾਈ, ਉਹ ਬਾਈ ਜੇ ਵੀਡੀਓ ਦੇਖਦੇ ਆ ਨਾ, ਜਿਨ੍ਹਾਂ ਬਾਈਆਂ ਦਾ ਹੱਲ ਹੋਇਆ ਸੀ ਇਹ, ਬਾਈ ਤੁਸੀਂ ਮੈਨੂੰ ਵੀਡੀਓ ਬਣਾ ਕੇ ਇੱਕ ਛੋਟਾ ਜਿਹਾ ਕਲਿੱਪ ਪਾਇਓ, ਠੀਕ ਆ, ਤੇ ਉਹ ਮੈਂ ਵਲੌਗ ਦੇ ਵਿੱਚ ਕੱਲ੍ਹ ਵਾਲੇ 'ਚ ਪਾ ਦੂੰਗਾ ਵੀ ਕੀ ਕੀ ਕੀਤਾ ਸੀ, ਕਿੱਦਾਂ, ਹਨਾ, ਵੀ ਜੋ ਆਪਾਂ ਤੁਹਾਨੂੰ ਮੈਡੀਸਨਾਂ ਦੱਸੀਆਂ ਸੀ ਬਾਈ, ਉਹਦੇ ਨਾਲ ਦੱਸਿਓ 100% ਵੀ ਆਂਡੇ ਆ ਤੋਂ ਚੱਲੀਆਂ ਮਾਦੀਆਂ ਕਿ ਨਹੀਂ ਚੱਲੀਆਂ, ਕਿੰਨਿਆਂ ਬੰਦਿਆਂ ਦੀਆਂ ਚੱਲੀਆਂ, ਠੀਕ ਆ। ਤੁਸੀਂ ਇੱਕ ਵਾਰੀ ਮੈਨੂੰ ਵੀਡੀਓ ਪਾ ਕੇ ਉਹ ਜ਼ਰੂਰ ਦੱਸਿਓ ਤੇ ਉਹ ਮੈਂ ਕਲਿੱਪ ਲਾ ਦੂੰਗਾ ਜੇ ਤੁਸੀਂ ਉਹ ਵੀਡੀਓ ਦੇਖਦੇ ਆ ਬਾਈ ਤਾਂ, ਠੀਕ ਆ।
ਤੇ ਕਿਉਂਕਿ ਹੋਰ ਬਾਈਆਂ ਨੂੰ ਵੀ ਹੋ ਜਾਊਗਾ, ਕਿਉਂਕਿ ਉਹ ਬਾਰ-ਬਾਰ ਇਹੀ ਪੁੱਛੀ ਜਾਂਦੇ ਬਾਈ ਆਂਡਿਆਂ ਤੋਂ, ਆਂਡਿਆਂ ਤੋਂ, ਕਿਉਂਕਿ ਬਾਈ ਉਹ ਆਲਰੇਡੀ ਮੈਂ ਦੱਸਿਆ, ਤੁਸੀਂ ਕਰੋਗੇ ਤਾਂ ਬਾਈ ਫੇਰ ਹੀ ਖੁੱਲਣੀਆਂ, ਠੀਕ ਆ। ਜੇ ਆਪਾਂ ਕਰਨਾ ਹੀ ਨਹੀਂ, ਇੱਕ ਦੋ ਵਾਰੀ ਦਿੱਤੀ, ਇੱਦਾਂ ਤਾਂ ਬਾਈ ਨਹੀਂ ਚੱਲਣੀਆਂ। ਘੱਟੋ ਘੱਟ ਮਹੀਨਾ ਤੁਹਾਨੂੰ ਮਿਹਨਤ ਕਰਨੀ ਪੈਣੀ ਆ, ਫੇਰ ਆਂਡਿਆਂ ਤੋਂ ਬੰਦ ਜਿਹੜੀਆਂ ਪੁਰਾਣੀਆਂ ਹੁੰਦੀਆਂ ਨਾ, ਫੇਰ ਕਬੂਤਰੀਆਂ ਬਾਈ ਚੱਲਦੀਆਂ ਹੁੰਦੀਆਂ, ਠੀਕ ਆ। ਤੇ ਲਿਆਓ ਹੁਣ ਤੁਹਾਨੂੰ ਮੈਂ ਜੋੜੇ ਦਿਖਾ ਦੇਵਾਂ, ਜਿਹੜੇ ਜਿਹੜੇ ਜੋੜੇ ਤੁਹਾਨੂੰ ਦੇਣੇ ਆ, ਠੀਕ ਆ। ਤੇ ਇਕੱਠੇ ਇਕੱਠੇ ਦਿਖਾ ਦਿੰਦੇ ਆ Kabootar ਕਬੂਤਰੀ ਵੀ, ਠੀਕ ਆ। ਤੇ ਹੁਣ ਮੈਂ ਉੱਦਾਂ ਵੀ ਕੱਪੜੇ ਕੁਪੜੇ ਚੇਂਜ ਕਰਕੇ ਆਇਆ, ਦੂਜੇ ਥੱਲੇ ਪਜਾਮਾ ਪਜੂਮਾ ਵੀ ਤੇ ਚਪਲਾਂ ਵੀ, ਠੀਕ ਆ। ਚਪਲਾਂ ਆਪਾਂ ਲਾ ਦਾਂਗੇ ਆਹ ਜਿਹੜੀਆਂ ਕੋਠੇ ਵਾਲੀਆਂ ਆ, ਠੀਕ ਆ, ਇਹ ਪਾ ਕੇ ਨਹੀਂ ਜਾਣੀਆਂ। ਤੇ ਬਨੈਣ ਦਾ ਕੋਈ ਨਹੀਂ, ਬਨੈਣ ਦੇ ਵਿੱਚ ਮੈਂ ਕੋਈ ਵੀ Kabutar ਨੂੰ ਹੱਥ ਲਾਇਆ ਨਹੀਂ ਜਦੋਂ ਦੀ ਇਹ ਪਾਈ ਆ, ਠੀਕ ਆ, ਸਵੇਰ ਦੀ। ਤੇ ਹੁਣ ਮੈਂ ਜਾਣਾ ਜਿਹੜੇ ਜਿਹੜੇ ਤੁਹਾਨੂੰ Kabutar ਲਿਆ ਕੇ ਤੇ ਉਹ ਇੱਕ ਵਾਰੀ ਦਿਖਾ ਦੇਣਾ, ਠੀਕ ਆ। ਬਾਕੀ ਬਾਈ ਇੱਦਾਂ ਦਾ ਕੋਈ ਨਹੀਂ, ਮੇਰੀਆਂ ਦੋ ਕਬੂਤਰੀਆਂ ਵਿੰਗੀਆਂ ਵਿੱਚ ਵੱਡੀਆਂ ਕਬੂਤਰੀਆਂ ਦੇ, ਮੈਂ ਚੱਕੀਆਂ ਵੀ ਨਹੀਂ, ਉੱਥੇ ਹੀ ਪਈਆਂ। ਇਹ ਵੀ ਨਹੀਂ ਹੁੰਦਾ ਕਿ ਯਾਰ, ਪਰ ਆਪਣੇ ਦਿਲ ਦੇ ਵਹਿਮ ਆ ਬਾਈ, ਹਨਾ, ਕਿਤੇ ਨਾ ਕਿਤੇ ਵੀ ਹੱਥ ਲੱਗ ਕੇ ਜਾਂ Kabutar ਨੂੰ ਲੱਗੂ, Kabutar ਬਿਮਾਰ ਆ ਹੋ ਜੇ, ਹੋ ਵੀ ਜਾਂਦੇ ਆ, ਐਡੀ ਵੀ ਗੱਲ ਨਹੀਂ, ਕੋਈ ਵਾਇਰਸ ਆ ਵੀ ਜਾਂਦਾ, ਹਨਾ। ਪਰ ਇੰਨੀ ਕੁ ਚਲੋ ਕਰਨੀ ਚਾਹੀਦੀ, ਪਰ ਉੱਦਾਂ ਮੈਂ ਐਡਾ ਨਹੀਂ ਹੁੰਦਾ ਕਿ Kabutar ਲਿਜਾ ਕੇ ਕਿਤੇ ਰੱਖਾਂ। ਤੁਹਾਡੇ ਸਾਹਮਣੇ ਆਪਾਂ ਉਹ ਖੁੱਡੇ ਨਾਲ ਨਾਲ ਹੀ ਜੁੜੇ ਆ, ਠੀਕ ਆ। ਜਿਹਦੀ ਬਾਈ ਜਿੱਦਾਂ ਲਿਖੀ ਉਹਦੀ ਹੋਣੀ ਆ, ਸਹੀ ਆ। ਬਾਕੀ ਠੀਕ ਆ, ਪਰਹੇਜ਼ ਕਰਨੇ ਚਾਹੀਦੇ ਆ, ਹਨਾ, ਵੀ ਆਹ ਹੱਥ ਲਾ ਕੇ ਉਹ Kabutar ਨੂੰ ਨਾ ਲਾਓ। ਉਹ ਕਈ ਵੇਲੇ ਤਾਂ ਬਾਈ ਪ੍ਰੋਬਲਮ ਆ ਵੀ ਜਾਂਦੀ ਆ, ਐਡਾ ਕੋਈ ਵੱਡਾ ਵੀ ਨਹੀਂ ਹੈਗਾ ਵੀ ਆਉਂਦੀ ਨਹੀਂ, ਹਨਾ, ਆ ਵੀ ਜਾਂਦੀ ਆ। ਤੇ ਲਓ ਬਾਬੇ ਗੱਲਾਂ ਬਾਤਾਂ ਫੇਰ ਕਰਦੇ ਆ। ਤੇ ਜਿਨ੍ਹਾਂ ਵੀਰਾਂ ਦੇ ਕਮੈਂਟ ਹੈ ਆਪਾਂ ਜਵਾਬ ਨਹੀਂ ਦਿੱਤੇ ਬਾਈ, ਕੱਲ੍ਹ ਤੋਂ ਸ਼ੁਰੂ ਮੈਂ ਕਰ ਦੂੰਗਾ। ਹੁਣ ਸਿਹਤ ਮੇਰੀ ਠੀਕ ਆ, ਠੀਕ ਆ। ਤੇ ਬਾਕੀ ਤੁਹਾਨੂੰ ਬੋਲਣ ਤੋਂ ਪਤਾ ਲੱਗਦਾ ਹੋਊਗਾ ਵੀ ਸਿਹਤ ਆਪਣੀ ਬਾਈ ਬਾਹਲੀ ਢਿੱਲੀ ਹੋ ਗਈ ਸੀਗੀ। ਜੋ ਵੀ ਖਾਂਦਾ, ਜਦੋਂ ਵੀ ਖਾਂਦੇ ਸੀ, ਕੁਛ ਵੀ ਖਾਂਦਾ ਸੀ ਬਾਈ, ਇੱਕ ਅੱਧੀ ਰੋਟੀ ਤੇ ਆ ਗਿਆ ਸੀ, ਹਨਾ। ਰਾਤ ਨੂੰ ਇੱਕ ਅੱਧੀ ਖਾਣੀ ਜਾਂ ਸਵੇਰੇ ਅੱਧੀ ਕੁ, ਬਸ ਇੰਨੀ ਕੁ। ਤੇ ਉਦੋਂ ਬਾਅਦ ਫੇਰ ਬਾਈ ਟੋਇਲਟ ਜਾਣਾ ਪੈਂਦਾ ਸੀ, ਬਾਹਲਾ ਕੰਮ ਖਰਾਬ ਹੋ ਗਿਆ ਸੀ ਸਿਹਤ ਦਾ, ਹਨਾ। ਤੇ ਹੁਣ ਫਰਕ ਆ। ਤੇ ਡਿਜ਼ਾਰੀਆ ਜਾਂ ਡਿਜ਼ਾਰੀਆ ਕਿ ਡਿਜ਼ਾਰੀਆ ਉਹ ਕਹਿੰਦੇ ਆ ਨਾ, ਉਹ ਆਹ ਦਿਨਾਂ 'ਚ ਜਾਨਵਰਾਂ ਨੂੰ ਵੀ ਹੁੰਦਾ ਤੇ ਬੰਦਿਆਂ ਨੂੰ ਵੀ ਹੋ ਜਾਂਦਾ। ਇਹ ਪਾਣੀ ਤੋਂ ਹੀ ਆ ਬਾਈ, ਪਾਣੀ ਦੇ ਵਿੱਚ ਜਦੋਂ ਆਪਾਂ ਪੀਂਦੇ ਨਾ, ਪਾਣੀ ਤੋਂ ਹੀ ਇਹ ਚੀਜ਼ ਬਣਦੀ ਆ ਆਪਣੇ ਅੰਦਰ। ਤੇ ਕਈ ਬਾਈ ਉੱਥੇ ਮੈਂ ਕੱਲ੍ਹ ਡਾਕਟਰ ਤੇ ਦਵਾਈ ਲੈਣ ਗਿਆ ਬਾਈ, ਪਤਾ ਸਾਰੇ ਹੀ ਇਸੇ ਹੀ ਪ੍ਰੋਬਲਮ ਦੇ ਸੀ ਬਾਈ। ਘੱਟੋ ਘੱਟ 15-20 ਬੰਦੇ ਬੈਠੇ ਸੀ ਬਾਈ, ਉਲਟੀਆਂ ਨਹੀਂ ਹਟਦੀਆਂ ਬਾਈ, ਲੂਜ ਮੋਸ਼ਨ ਨਹੀਂ ਹਟਦੇ, ਆਹ ਹੀ ਪ੍ਰੋਬਲਮ ਚੱਲੀ ਜਾਂਦੀ ਸੀ, ਹਨਾ। ਇਹ ਆਹ ਕੁ ਦਿਨਾਂ ਦੇ ਵਿੱਚ ਬਾਈ ਧਿਆਨ ਰੱਖਿਆ ਕਰੋ ਆਪਣਾ ਵੀ, ਮੱਛਰ ਮੁੱਛਰ ਤੋਂ ਵੀ ਬਚਿਆ ਕਰੋ। ਤੇ ਆਇਓ ਬਾਬੇ ਤੁਹਾਨੂੰ ਜੋੜੇ ਦਿਖਾਈਏ ਤੇ ਫਿਰ ਕਰਦੇ ਆਂ ਬਾਕੀ ਦੀ ਗੱਲਬਾਤ। ਹਾਂਜੀ ਬਾਬੇ, ਆਹ Kabutar ਬਾਈ ਆਹ ਦੇਵਾਂਗੇ ਆਪਾਂ ਬਾਈ ਦੂਜੇ ਨੰਬਰ ਵਾਲੇ ਨੂੰ। Kabutar ਚੈੱਕ ਕਰ ਲਓ ਬਾਈ, ਠੀਕ ਆ। ਝਾੜੇ ਝੂੜੇ ਪਿਆ Kabutar, ਤੇ ਆਹ ਕਲੀ ਆਉਣ ਡਈ ਆ, ਤੇ ਆਹ ਝੜਨੀ ਆ ਹਜੇ, ਠੀਕ ਆ, ਕਿਉਂਕਿ ਦੁਬਾਰਾ ਫੇਰ Kabutar ਝੜਦੇ ਪਏ ਨਾ ਇਹ 10 ਪਰ ਜਿਹੜੇ ਸਾਫ਼ ਹੋਏ ਸੀ। ਆਹ Kabutar ਆ ਬਾਈ ਜਿਹੜਾ ਦੂਜੇ ਨੰਬਰ ਵਾਲੇ ਜੋੜੇ ਨੂੰ ਆਪਾਂ ਦੇਣਾ। ਤੇ ਹੁਣ ਚੇਤਾ ਰੱਖ ਲਿਓ ਬਾਈ, ਠੀਕ ਆ। ਮੈਂ ਇਸੇ ਕਰਕੇ ਨਹੀਂ ਦਿਖਾਉਂਦਾ ਸੀ ਕਿ ਮੈਨੂੰ ਕੱਲ੍ਹ ਨੂੰ ਭੁੱਲ ਨਾ ਜਾਵੇ, ਤੁਸੀਂ ਕਹੋਗੇ ਆਹ ਜੋੜਾ ਦਿਖਾਇਆ ਸੀ। ਆਹ ਬਾਈ ਦੂਜੇ ਨੰਬਰ ਵਾਲੇ ਦਾ ਜੋੜਾ ਆ Kabutar. ਕਬੂਤਰੀਆਂ ਨਹੀਂ ਬਾਈ ਦਿਖਾਉਣੀਆਂ ਮੈਂ, ਕਬੂਤਰੀਆਂ ਆਪਾਂ ਉੱਦਣ ਹੀ ਇਹਨਾਂ ਦੇ ਨਾਲ ਲਾ ਕੇ ਦੇਵਾਂਗੇ। Kabutar ਦਿਖਾ ਦਿੰਦੇ ਆ ਬਾਈ, ਠੀਕ ਆ। ਆਹ ਪਹਿਲੇ ਨੰਬਰ ਵਾਲੇ, ਦੂਜੇ ਨੰਬਰ ਵਾਲੇ ਨੂੰ, ਠੀਕ ਆ। ਆਹ Kabutar, ਇਹ Kabutar ਬਾਈ 3, 3:30 ਵਜੇ ਤੱਕ ਘਰੇ Kabutar ਆਪਣੇ ਇਹ ਵਾਲਾ ਉੱਡਿਆ ਆਹ ਸੀਜ਼ਨ ਦੇ ਵਿੱਚ, ਠੀਕ ਆ। ਹੁਣ ਲਿਆਉਣਾ ਬਾਈ ਮੈਂ ਪਹਿਲੇ ਵਾਲਾ ਬਾਅਦ ਚੋਂ ਦਿਖਾਵਾਂਗੇ, ਹੁਣ ਤੀਜੇ ਨੰਬਰ ਵਾਲਾ ਦਿਖਾਉਂਦੇ, ਇਹ ਦੂਜੇ ਵਾਲਾ ਆ, ਠੀਕ ਆ। ਤੇ ਚੇਤਾ ਰੱਖ ਲਿਓ ਬਾਈ, ਆਹ ਹੀ Kabutar ਆ, ਲਾਲ ਚੀਨਾ Kabutar ਖੱਟੀਆਂ ਦਾ, ਠੀਕ ਆ। ਪੈਰ ਦੇ ਵਿੱਚ ਨਹੀਂ ਵਾਸ਼ਲ ਪਾਈ ਇਹਦੇ, ਠੀਕ ਆ। ਇਹ ਲਾਹਤੀਆਂ ਸੀ ਆਪਾਂ।
ਮੈਂ ਪਲਾਸਟਿਕ ਵਾਲੀਆਂ ਪਾਉਂਦਾ ਹੁੰਦਾ, ਮੈਂ ਠੱਲਾ ਪਾਉਂਦਾ ਨਹੀਂ ਬਾਈ, ਠੀਕ ਆ। ਕਿਉਂਕਿ ਮੈਂ ਜਦੋਂ ਵੀ ਬਾਜੀ Kabutar ਛੱਡਦਾ ਹੁੰਦਾ, ਮੈਂ ਠੱਲ ਪਾ ਕੇ ਬਾਜੀ ਨਹੀਂ ਛੱਡਦਾ, ਬਿਨਾਂ ਠੱਲ ਤੋਂ ਹੀ Kabutar ਬਾਜੀ ਛੱਡੀ ਦਾ ਆਪਾਂ। ਤੇ ਲਓ ਬਾਬਿਓ, ਆਹ Kabutar ਦਵਾਂਗੇ ਆਪਾਂ ਤੀਜੇ ਨੰਬਰ ਵਾਲੇ ਨੂੰ ਬਾਈ, ਸਿਰਾ Kabutar ਆ, ਠੀਕ ਆ। ਕੋਈ ਵੀ ਇਦਾਂ ਦਾ Kabutar ਨਹੀਂ ਮਾੜਾ ਹੋਊ ਬਾਈ, ਇੱਕ ਤੋਂ ਇੱਕ Kabutar ਹੋਊਗਾ। ਆਹ ਇਹਦੇ ਪੱਲੇ ਆ ਬਾਈ, ਇਹ ਬਾਈ ਦਵਾਂਗੇ ਤੀਜੇ ਨੰਬਰ ਵਾਲੇ ਨੂੰ, ਠੀਕ ਆ। ਜੇ ਮੈਂ ਦਿਖਾਉਂਦਾ ਤਾਂ ਹੀ ਨਹੀਂ ਸੀ, ਠੀਕ ਆ, ਵੀ ਮੈਨੂੰ ਇਹ ਸੀ ਬਾਈ ਕੋਈ ਕਹਿਣ ਨਾ ਲੱਗ ਪਏ ਯਾਰ ਉਹ ਵਾਲਾ Kabutar ਮੈਨੂੰ ਦੇ ਦਿਓ। ਬਾਈ ਜਿੱਦਾਂ ਤੁਹਾਨੂੰ ਦਿਖਾ ਤੇ ਉਦਾਂ ਹੀ Kabutar ਲੈ ਲਿਓ, ਠੀਕ ਆ। Kabutar ਸਾਰੇ ਹੀ ਚੰਗੇ ਆ ਬਾਈ, ਕੋਈ ਲਾਮਾ ਨਹੀਂ ਆਊਗਾ, ਠੀਕ ਆ। ਇਹ ਆਪਣੇ ਵੱਡੇ Kabutar ਦਾ ਪੱਠਾ ਬਾਈ, ਇਹ ਦਵਾਂਗੇ ਤੀਜੇ ਨੰਬਰ ਵਾਲੇ ਨੂੰ। ਉਹ ਸੀ ਦੂਜੇ ਨੰਬਰ ਵਾਲੇ ਨੂੰ, ਆਹ ਤੀਜੇ ਨੂੰ। ਬਾਕੀ ਕਮੈਂਟਾਂ 'ਚ ਦੱਸ ਦਿਓ ਇੱਕ ਵਾਰੀ ਹਨਾ, ਕਿਹੜੇ ਕਿਹੜੇ ਵੀਰ ਨੂੰ ਕਿਹੜਾ ਕਿਹੜਾ ਪਸੰਦ ਆ। ਬਾਕੀ ਮੈਂ ਤਾਂ ਇੱਦਾਂ ਕੱਢੇ ਆ ਬਾਈ, ਠੀਕ ਆ, ਨਾ ਹੀ ਬਦਲਿਓ, ਠੀਕ ਆ, ਜਿੱਦਾਂ ਜਿੱਦਾਂ ਵੀ ਹੈਗੇ ਆ। ਬਾਕੀ ਤੁਸੀਂ ਆਪਣਾ ਕਮੈਂਟਾਂ ਦੇ ਵਿੱਚ ਜਿਹੜੇ ਵੀ ਬਾਈ ਹੈਗੇ ਆ, ਜਿੰਨੇ ਵੀ ਪੰਜਾਂ ਨੂੰ ਬਣੇ ਸੀ ਛੇਆਂ ਨੂੰ, ਉਹ ਆਪਣੇ 'ਚ ਇੱਕ ਵਾਰੀ ਰਜ਼ਾਮੰਦੀ ਕਰ ਲਿਓ ਬਾਈ ਮੈਨੂੰ ਆਹ ਚਾਹੀਦਾ। ਪਰ ਮੈਂ ਜਿਹੜੇ ਦੇਣੇ ਬਾਈ ਉਹ ਮੈਂ ਆਹੀ ਦੇਣੇ ਆ, ਠੀਕ ਆ, ਵੀ ਮੈਂ ਨਹੀਂ ਚੇਂਜ ਕਰੂੰਗਾ, ਮੈਂ ਜਿਹੜੇ ਦੱਸਤੇ ਬਾਈ ਉਹੀ ਦੇਵਾਂਗੇ। ਆਹ ਪੰਜੇ ਚੈੱਕ ਕਰ ਲਓ ਇਸ Kabutar ਦੇ, ਠੀਕ ਆ। ਤੇ ਲਿਓ ਬਾਬਿਓ, ਹੁਣ ਲਿਓ ਨੇ ਚੌਥੇ ਨੰਬਰ ਵਾਲਾ। ਤੇ ਲਓ ਬਾਬਿਓ, ਆਹ ਹੈਗਾ ਚੌਥੇ ਨੰਬਰ ਵਾਲਾ। ਇਹ ਹੈਗਾ ਵੀਰੇ ਕਾਲੀ ਪੀਲੀ ਅੱਖ ਦਾ, ਠੀਕ ਆ। ਹੈਗਾ ਝਾੜੇ ਪਿਆ ਬਾਈ, ਪਰ ਪੂਰੇ ਇੱਦਾਂ ਦੇ ਹੀ ਆ, ਠੀਕ ਆ। ਝਾੜੇ ਝੂੜੇ ਪਏ ਆ, Kabutar ਝੜਦੇ ਪਏ ਆ, ਪੂਛ ਪਾਛ ਵੀ ਝੜ ਕੇ ਆਉਂਦੀ ਆ। ਤੇ ਇਹ ਛੋਟੇ ਨਹੁੰਆਂ ਵਾਲੇ Kabutar ਆ, ਨਿੱਕੇ ਨਿੱਕੇ ਨਹੁੰ ਹੁੰਦੇ ਇਹਨਾਂ ਦੇ, ਬਾਹਲੇ ਵੱਡੇ ਨਹੀਂ ਹੁੰਦੇ ਬਾਈ, ਠੀਕ ਆ। ਇਹ Kabutar ਬਾਹਲੇ ਨੀਵੇਂ ਉੱਡਦੇ ਆ, ਬਾਹਲੇ ਉੱਚੇ ਨਹੀਂ ਉੱਡਦੇ। ਬਾਹਲੇ ਮੱਧੇ ਜਿੰਨੇ ਵੀ ਮੈਂ Kabutar ਦੇਣ ਲੱਗਾ ਨਾ ਬਾਈ, ਬਾਹਲੇ ਨੀਵੇਂ ਉੱਡਦੇ ਆ Kabutar, ਉੱਚੇ ਨਹੀਂ ਉੱਡਦੇ। ਟਾਵਰ ਕਿ ਜਿੰਨੀ, ਮਤਲਬ ਜਿੰਨੀ ਕੁ ਹਾਈਟ ਟਾਵਰ ਦੀ ਹੁੰਦੀ ਹੈ ਨਾ, ਤੇ ਜਿਹੜਾ ਆਪਣਾ ਦੂਜਾ ਫੋਨ ਵਾਲਾ ਟਾਵਰ ਹੁੰਦਾ, ਇਹ ਇਹਦੇ ਜਿੰਨੇ ਕੁ ਬਸ ਉੱਚੇ ਜਾਂਦੇ ਆ ਬਈ। ਇੱਕ ਵਾਰੀ ਫੇਰ ਸ਼ੌਂਕ ਕਰ ਲਓ। ਇਹ ਆ ਗਿਆ ਬਾਈ ਚੌਥੇ ਨੰਬਰ ਵਾਲਾ, ਠੀਕ ਆ। ਹੁਣ ਪੰਜਵੇਂ ਤੇ ਛੇਵੇਂ ਵਾਲਾ, ਪਹਿਲੇ ਵਾਲਾ ਸਭ ਤੋਂ ਬਾਅਦ ਚੋਂ ਦਿਖਾਵਾਂਗੇ। ਤੇ ਜਰੂਰ ਦੱਸੀ ਜਾਇਓ, ਠੀਕ ਆ, ਵੀ ਪਸੰਦ ਆ ਬਾਈ ਆਪਣੇ। ਜੋ ਦੇਖੋ ਮੈਂ ਬਾਈ ਆਪਣੇ ਵੱਲੋਂ ਪੂਰੀ ਵਧੀਆ ਚੀਜ਼ ਦੇਣ ਲੱਗਾ, ਜਿਹੜੀ ਆਪਣੇ ਖੁੱਡੇ ਦੇ ਹੀਰੇ ਆ, ਠੀਕ ਆ। ਇਦਾਂ ਨਹੀਂ ਮੈਂ ਉੱਦਾਂ ਹੀ ਦੇਣ ਲੱਗਾ। ਇਹ Kabutar ਬਾਈ ਵਧੀਆ ਉੱਡੇ ਹੋਏ ਆ, ਠੀਕ ਆ। 2-2 3-3 ਵਜੇ ਤੱਕ ਫੁੱਲ ਗਰਮੀ 'ਚ Kabutar ਉੱਡੇ ਹੋਏ ਆ, ਤੇ ਤੁਸੀਂ ਦੇਖੇ ਵੀ ਹੋਏ ਆ ਸਾਰੇ ਭਰਾਵਾਂ ਨੇ, ਠੀਕ ਆ। ਇਹਨਾਂ ਦੇ ਰੰਗ ਰੁੰਗ ਚੇਂਜ ਹੋ ਗਏ ਆ, ਜਿੱਦਾਂ ਬੱਚੇ ਦੇਖੇ ਸੀ ਤੁਸੀਂ, ਇਹਨਾਂ ਦੇ ਕੋਈ ਟੂਸੇ ਟਾਸੇ ਲੱਗੇ ਸੀ, ਕਿਤੇ ਡੰਡੇ ਲੱਗੇ ਸੀ, ਹਨਾ, ਉਹ ਚੇਂਜ ਹੋ ਗਏ ਆ, ਮਤਲਬ ਪਿਓਰ ਚਿੱਟੇ ਹੋ ਗਏ, ਹਨਾ, ਤੁਹਾਡੀ ਪਛਾਣ ਚ ਨਾ ਆਊਗੇ ਕਿਹੜੇ ਉੱਡਦੇ ਸੀ। ਬਾਕੀ ਬਾਈ ਇਹ ਵੀਡੀਓ ਕੱਢ ਕੇ ਦੇਖ ਲਿਓ, ਵਿੱਚ ਸਾਰਿਆਂ ਵੀਡੀਓ 'ਚ ਇਹ Kabutar ਉੱਡੇ ਹੋਏ ਆ। ਲੋ ਬਾਬਿਓ, ਬਾਈ ਆ ਆ ਗਿਆ ਪੰਜਵੇਂ ਨੰਬਰ ਵਾਲਾ Kabutar, ਠੀਕ ਆ। ਇਹ ਹੈਗਾ ਬਾਈ ਆਪਣੇ ਪੰਜਵੇਂ ਨੰਬਰ ਵਾਲਾ Kabutar, ਝਾੜੇ ਪਿਆ ਹੋਇਆ, ਠੀਕ ਆ, ਪਰ ਪੁਰ ਸਿੱਟੇ ਜਾਂਦੇ ਆ। ਇਹਦੇ ਪੰਜੇ ਆ ਬਾਈ, ਲਿਬੜੇ ਲੁਬੜੇ ਆ, ਕਿਉਂਕਿ ਬਿੱਠਾ ਬੁੱਠਾ ਜੇ ਆਪਾਂ ਸਾਫ਼ ਨਹੀਂ ਨਾ ਕਰਦੇ ਪਏ, ਉੱਦਾਂ ਸੁੱਕੀਆਂ ਆ, ਪਰ ਫੇਰ ਵੀ ਮਾੜੀਆਂ ਮੋਟੀਆਂ ਗਿੱਲੀਆਂ ਤਾਂ ਬਾਈ ਪੈਰਾਂ ਨੂੰ ਲੱਗਦੀਆਂ ਹੀ ਆ, ਠੀਕ ਆ, ਜੋ ਦਾਣਾ ਦੂਣਾ Kabutar ਖਾਣ ਆਉਂਦੇ। ਆਹ Kabutar ਬਾਈ ਪੰਜਵੇਂ ਨੰਬਰ ਵਾਲੇ ਨੂੰ।
Kabutar ਦੀ ਅੱਖ ਚੈੱਕ ਕਰ ਲਓ। ਤੇ ਲਿਆਓ ਬਾਬਿਓ, ਹੁਣ ਤੁਹਾਨੂੰ 6 ਨੰਬਰ ਵਾਲਾ ਦਿਖਾਈਏ, ਬਾਅਦ ਚੋਂ ਪਹਿਲੇ ਨੰਬਰ ਵਾਲਾ। ਤੇ ਲਓ ਬਾਬਿਓ, ਆਹ ਕਾਲਾ ਚੀਨਾ Kabutar, ਇਹ ਆਪਾਂ ਦੇਵਾਂਗੇ ਛੇਵੇਂ ਨੰਬਰ ਵਾਲੇ ਬਾਈਆਂ ਨੂੰ, ਠੀਕ ਹੈ। Kabutar ਬਾਈ ਕੋਈ ਵੀ ਨਹੀਂ ਮਾੜਾ, ਠੀਕ ਹੈ। Kabutar ਸਾਰੇ ਹੀ ਚੰਗੇ ਆ, ਝਾੜੇ ਝੂੜੇ Kabutar ਪਏ ਹੋਏ ਆ, ਪਰ ਝੜਦੇ ਆ, ਠੀਕ ਆ, ਗੰਦੇ ਗੁੰਦੇ ਹੋਏ ਕਿਉਂਕਿ ਮੀਂਹ ਪੈਣ ਨਾਲ, ਮੀਂਹ ਪਿਆ ਬਹੁਤ ਆ। ਤੇ ਆਹ ਇਹਦੇ ਪੰਜੇ ਆ, ਪੁੱਠੇ ਪੈਰਾਂ ਵਾਲਾ Kabutar ਆ, ਠੀਕ ਆ। ਪੈਰ ਦੋਨੇ ਇਹਦੇ ਇਦਾਂ ਚਪਟੇ ਜਿਹੇ ਆ Kabutar ਦੇ। ਆਹ ਚੈੱਕ ਕਰ ਲਓ Kabutar. ਇਹ ਦੇਵਾਂਗੇ ਬਾਈ ਛੇਵੇਂ ਨੰਬਰ ਵਾਲੇ ਨੂੰ। ਹੁਣ ਵਾਰੀ ਰਹਿ ਗਈ ਬਾਈ ਪਹਿਲੇ ਨੰਬਰ ਵਾਲੇ ਦੀ, ਠੀਕ ਆ। ਤੇ ਉਹ ਵੀ ਦਿਖਾ ਦਿੰਦਾ। ਇਹ ਬਾਈ Kabutar ਜਿਹੜਾ ਆਪਣਾ, ਇਹ Kabutar ਬਣਿਆ ਹੋਇਆ, ਇਹ ਜਿਹੜਾ ਆਪਣਾ ਬਾਈ ਇਹ ਨੰਗਲ ਸਪਰੋੜ 3 ਕਿ 4 ਘੰਟੇ ਦੀ ਕਬੂਤਰੀ ਨੇ ਵਿੱਥ ਪਾਈ ਸੀ, ਉਹਦੇ ਭਰਾ ਦਾ ਪੋਤਾ ਵਾਲਾ, ਠੀਕ ਆ। ਸਾਰਿਆਂ ਦਾ ਬਲੱਡ ਲਾਈਨ ਕਈਆਂ ਦਾ ਮੈਂ ਨਹੀਂ ਦੱਸਣਾ ਚਾਹੁੰਦਾ, ਕਈਆਂ ਦਾ ਬਾਈ ਦੱਸ ਦਿੰਦਾ, ਠੀਕ ਆ। ਇਹ ਬਾਈ ਜਿਹੜਾ ਇਹਦਾ ਜਿਹੜਾ ਪਿਓ ਆ, ਉਹ ਉਹਦੀ ਭੈਣ ਨੇ ਬਾਈ ਉੱਥੇ 3 ਕਿ 3.5, 4 ਘੰਟੇ ਦੀ ਵਿੱਥ ਪਾਈ ਸੀ ਕਬੂਤਰੀ ਨੇ ਆਪਣੀ ਨੇ। ਇਹ ਉਸ ਕਬੂਤਰੀ ਦੇ ਭਰਾ ਦਾ ਪੁੱਤ ਆ ਵਾਲਾ। ਤੇ ਲਓ ਵੀ ਬਾਬਿਓ, ਆ ਗਿਆ ਪਹਿਲੇ ਨੰਬਰ ਵਾਲਾ। ਆ ਦਿਆਂਗੇ ਬਾਈ ਲਾਲ ਚੀਨਾ Kabutar. ਠੀਕ ਆ, ਆ ਬਾਈ ਦਿਆਂਗੇ ਪਹਿਲੇ ਨੰਬਰ ਵਾਲੇ ਨੂੰ। ਇਹ Kabutar ਦਾ ਬਾਈ ਜਿਹੜਾ ਬੈਕਗਰਾਉਂਡ ਆ, ਇਹ Kabutar ਬਾਈ ਬਾਜੀ ਨਹੀਂ ਛੱਡਿਆ ਗਿਆ ਸੀ, ਦੋਨੋਂ ਵਾਰੀ ਇਹ Kabutar ਬਿਮਾਰ ਹੋ ਗਿਆ ਸੀ ਮੇਰੇ ਕੋਲ, ਠੀਕ ਆ। ਇੱਕ ਵਾਰੀ ਇਹ ਸੋਕੇ ਪੈ ਗਿਆ ਸੀਗਾ, ਮਲਾਪਾ ਸੀਗੇ, ਆਪਾਂ ਚੈੱਕ ਨਹੀਂ ਕੀਤੇ, ਠੀਕ ਆ। ਉਹ ਇਹ ਹੈਗੀ ਆ ਪਿਛਲੇ ਤੋਂ ਪਿਛਲੇ ਸਾਲ ਦੀ ਗੱਲ, ਠੀਕ ਆ। ਤੇ ਐਤਕੀ ਨਹੀਂ, ਪਿਛਲੇ ਸਾਲ ਦੀ ਗੱਲ ਆ, ਤੇ ਐਤਕੀ ਵੀ ਬਾਈ ਇਹ Kabutar ਆਪਾਂ ਛੱਡਣਾ ਸੀ, Kabutar ਝਾੜੇ ਪੈ ਗਿਆ। ਐਤਕੀ ਬਿਮਾਰ ਨਹੀਂ ਹੋਇਆ ਸੀ, ਐਤਕੀ ਝਾੜੇ ਪੈ ਗਿਆ। ਟਾਈਮਿੰਗ ਇਹਦੀ ਬਾਈ ਪਿਛਲੇ ਸਾਲ ਫੁੱਲ ਗਰਮੀ 'ਚ ਬਾਈ 4:30, 5 ਵਜੇ ਦਾ Kabutar ਇਹ ਉੜਿਆ, ਠੀਕ ਆ। ਐਤਕੀ ਇਹ ਇਸ ਸਾਲ ਦੇ ਵਿੱਚ ਉੜਿਆ 2:30, 3 ਵਜੇ ਤੱਕ ਬਾਈ, ਫੁੱਲ ਗਰਮੀ ਦੇ ਵਿੱਚ, ਠੀਕ ਆ। ਗੱਡ ਕੇ Kabutar ਉੜਿਆ, ਠੀਕ ਆ। ਆਹ ਇਹਦੇ ਪੰਜੇ ਆ। ਤੇ Kabutar ਬਾਈ ਜਦੋਂ ਫੜੋਗੇ, Kabutar ਤੁਹਾਨੂੰ ਆਪ ਦੱਸੂਗਾ ਆਪਦੀ ਨਸਲ, ਬਾਕੀ ਦੇਖ ਕੇ ਪਤਾ ਲੱਗਦਾ ਹੁੰਦਾ ਹੋਊਗਾ, ਠੀਕ ਆ, ਵੀ Kabutar ਕਿਹੋ ਜਿਹਾ। ਇਹ ਦਵਾਂਗੇ ਆਪਾਂ ਪਹਿਲੇ ਨੰਬਰ ਵਾਲੇ ਬਾਈ ਨੂੰ। ਬਾਕੀ ਜੇ ਤੁਸੀਂ ਅਦਲੀ ਬਦਲੀ ਕਰਨੀ ਹੋਈ, ਉਹ ਕਮੈਂਟਾਂ ਦੇ ਵਿੱਚ ਜਿਹੜੇ ਪੰਜੇ ਛੇ ਬਾਈ ਆ ਨਾ, ਉਹ ਆਪ ਹੀ ਕਰ ਲਿਓ, ਜੇ ਕਿਸੇ ਦੀ ਰਜ਼ਾਮੰਦੀ ਹੋਊਗੀ ਵੀ ਮੈਨੂੰ ਆਹ ਪਸੰਦ ਆ, ਮੈਨੂੰ ਆਹ ਆ। ਤੇ ਬਾਕੀ ਮੈਂ ਜਿੱਦਾਂ ਦੇਣੇ ਬਾਈ ਦੱਸਤੇ, ਮੈਂ ਉੱਦਾਂ ਹੀ ਦੇਣੇ ਆ, ਠੀਕ ਆ। ਕੋਈ ਵੀ ਬਾਈ ਗੁੱਸਾ ਨਾ ਕਰਿਓ ਤੇ ਨਾ ਮੈਨੂੰ ਕਿਹੋ ਬਾਈ ਚੇਂਜ ਕਰਦੇ, ਆਹ ਕਰਦੇ। ਹੁਣ ਤਾਂ ਬਾਈ ਵੀਡੀਓ 'ਚ ਦਿਖਾ ਤੇ, ਜਿਹੜੀ ਜ਼ਬਾਨ ਕਰਤੀ ਬਾਈ ਉਹ ਕਰਤੀ, ਠੀਕ ਆ। ਤੇ ਹੁਣ ਕੱਲ੍ਹ ਤੋਂ ਬਾਈ, ਕੱਲ੍ਹ ਵਾਲੀ ਵੀਡੀਓ 'ਚ ਇੱਕ ਨਵਾਂ ਚੈਲੰਜ ਦਵਾਂਗੇ ਤੁਹਾਨੂੰ, ਉਹ ਪੂਰਾ ਕਰੋਗੇ ਤਾਂ ਬਾਈ ਜੋੜੇ ਫੇਰ ਉਹੀ ਚੀਜ਼ ਕਰਾਂਗੇ ਤੇ ਉਹ ਕੱਲ੍ਹ ਨੂੰ ਰੱਖਾਂਗੇ ਆਪਾਂ ਚੈਲੰਜ, ਠੀਕ ਆ। ਤੇ ਆਇਓ ਬਾਬਿਓ, ਪਹਿਲਾਂ ਦਾਣਾ ਦੂਣਾ ਪਾਈਏ ਕਬੂਤਰਾਂ ਨੂੰ, ਟਾਈਮ ਵਾਹਵਾ ਹੋ ਗਿਆ ਹੁਣ, 3, 3:30 ਵਜੇ ਦਾ ਟਾਈਮ ਹੋ ਗਿਆ ਨਾ, ਜ਼ਿਆਦਾ ਹੀ ਹੋ ਗਿਆ ਹੋਊਗਾ। ਤੇ ਆਇਓ ਫੇਰ ਬਾਬਿਓ, ਦਾਣਾ ਪਾ ਕੇ ਤੇ ਫੇਰ ਮਿਲਦੇ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਆਉਣ ਵਾਲੀਆਂ ਵੀਡੀਓ ਬਹੁਤ ਘੈਂਟ ਘੈਂਟ ਹੋਣਗੀਆਂ ਤੇ ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।